ਗੁਰੂ ਨੇ ਸਾਨੂੰ ਧਰਮ ਦੀ ਕਿਰਤ ਲਈ ਕਿਹਾ ਹੈ ਕਿ ਤੂੰ ਧਰਮ ਦੀ ਕਿਰਤ ਕਰ। ਜਦੋਂ ਤੂੰ ਧਰਮ ਦੀ ਕਿਰਤ ਕਰੇਗਾ, ਰੱਬ ਨੂੰ ਚੇਤੇ ਰੱਖੇਗਾ। ਜਾਂ ਇਹ ਕਹਿ ਲਈਏ ਕਿ ਰੱਬ ਨੂੰ ਚੇਤੇ ਕਰਨ ਵਾਲਾ ਧਰਮ ਦੀ ਕਿਰਤ ਕਰਦਾ ਹੁੰਦਾ ਹੈ, ਤੇ ਜਿਹੜਾ ਧਰਮ ਦੀ ਕਿਰਤ ਕਰਦਾ ਹੁੰਦਾ ਹੈ, ਰੱਬ ਨੂੰ ਚੇਤੇ ਕਰਦਾ ਹੈ, ਫਿਰ ਉਹਦੇ ਕੋਲ ਚਿੰਤਾ ਨਹੀਂ ਹੁੰਦੀ, ਉਹਦੀ ਚਿੰਤਾ ਮੁੱਕ ਜਾਂਦੀ ਹੈ। ਉਹ ਚੰਗੇ ਕਰਮ ਦੇ ਲਈ ਉਦਮ ਕਰਦਾ ਰਹਿੰਦਾ ਹੈ, ਚੰਗੀ ਕਿਰਤ ਲਈ ਉਦਮ ਕਰਦਾ ਰਹਿੰਦਾ ਹੈ। ਉਹ ਆਪਣਾ ਹੱਕ ਛੱਡਦਾ ਨਹੀਂ, ਕਿਸੇ ਦਾ ਹੱਕ ਖਾਂਦਾ ਨਹੀਂ, ਤੇ ਨਾਲ ਨਾਲ ਉਹ ਰੱਬ ਨੂੰ ਚੇਤੇ ਵੀ ਕਰਦਾ ਹੈ। ਗੁਰੂ ਅਰਜਨ ਸਾਹਿਬ ਜੀ ਦਾ ਬਚਨ ਹੈ, ਮਹਾਰਾਜ ਕਹਿੰਦੇ, ਉਦਮ ਕਰੇਂਦਿਆ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਕਹਿੰਦੇ ਉਦਮ ਕਰ, ਕਮਾ, ਸੁੱਖਾਂ ਨੂੰ ਭੁੰਚਦਾ ਰਹਿ, ਨਾਲ ਰੱਬ ਨੂੰ ਵੀ ਚੇਤੇ ਰੱਖੀਂ, ਤੇਰੇ ਕੋਲ ਚਿੰਤਾ ਨਹੀਂ ਆਏਗੀ। ਧਿਆਇੰਦਿਆ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਕਹਿੰਦੇ ਤੂੰ ਉਹਨੂੰ ਧਿਆ ਵੀ, ਤੇਰੀ ਚਿੰਤਾ ਮੁੱਕ ਜਾਏਗੀ, ਖਤਮ ਹੋ ਜਾਏਗੀ। ਜੇ ਕੱਲੀ ਕਿਰਤ ਕਰਦਾ ਰਿਹਾ, ਰੱਬ ਨੂੰ ਚੇਤੇ ਨਾ ਕੀਤਾ ਨਾ, ਫਿਰ ਇਨਸਾਨ ਦੇ ਕੋਲ ਚਿੰਤਾ ਵੀ ਬੜੀ ਹੈ ਭਾਈ। ਮਾਇਆ ਭਾਵੇਂ ਜਿੰਨੀ ਮਰਜ਼ੀ ਹੋਵੇ ਨਾ, ਜੇ ਉਹ ਰੱਬ ਨੂੰ ਚੇਤੇ ਨਹੀਂ ਕਰਦਾ, ਫਿਰ ਉਹਦੇ ਕੋਲ ਚਿੰਤਾ ਵੀ ਹੈ। ਮਹਾਰਾਜ ਕਹਿੰਦੇ, ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ। ਕਹਿੰਦੇ ਉਹਦੇ ਕੋਲ ਚਿੰਤਾ ਵੀ ਹੈ ਜੋ ਰੱਬ ਨੂੰ ਚੇਤੇ ਨਹੀਂ ਕਰਦਾ।